ਮਾਮਲਾ ਇਹ ਟਰਾਲਾ ਹੁੰਦਾ ਪਿਆ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ ਤੇ ਕੂੜੇ ਵਾਲੇ ਡੰਪ ਦੇ ਲਾਗੇ ਤੇ ਟਰਾਲੇ ਦੀ ਸਾਈਡ ਵਿੱਚ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੋਨਾਂ ਨੇ ਟਰਾਲੇ ਦੇ ਟਾਇਰ ਲੰਘ ਗਏ।
ਜੀ। ਜੀ। ਕੀ ਨਾਂ ਕੀ ਜੀ ਤੁਹਾਡਾ?
ਮਹਿੰਦਰ ਸਿੰਘ ਆ ਜੀ ਮੇਰਾ ਨਾਮ।
ਹਾਂਜੀ।
ਤੇ ਕੀ ਗੱਲ ਕੀ ਹੋਈ ਸਵੇਰੇ ਅੱਜ?
ਸਬਜ਼ੀ ਲੈਣ ਜਾਂਦੇ ਸੀਗੇ, ਲੜਕੀ ਦੀ ਸ਼ਾਦੀ ਸੀਗੀ।
ਅੱਛਾ ਜੀ।
ਟਰਾਲਾ ਸਾਨੂੰ ਉਹ ਉੱਥੇ ਮੈਨੂੰ ਟੱਕਰਿਆ ਇਹ।
ਅੱਛਾ ਜੀ।
ਤੇ ਉਹ ਗੱਡੀ ਖੜੀ ਆ ਨਾ, ਉੱਥੋਂ ਮੈਂ ਟਰਾਲਾ ਗਾਂਹ ਲੰਘ ਗਿਆ, ਟਰਾਲਾ ਪਾਰ ਕਰ ਗਿਆ।
ਹਾਂਜੀ। ਹਾਂ, ਹਾਂਜੀ ਸਰ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਰਣਜੀਤ ਸਿੰਘ।
ਸਰ, ਕੀ
ਅੱਛਾ, ਕੀ ਮਾਮਲਾ ਕੀ?
ਮਾਮਲਾ ਇਹ ਟਰਾਲਾ ਹੁੰਦਾ ਪਿਆ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ ਤੇ ਕੂੜੇ ਵਾਲੇ ਡੰਪ ਦੇ ਲਾਗੇ ਤੇ ਟਰਾਲੇ ਦੀ ਸਾਈਡ ਵਿੱਚ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਲੋਕਾਂ ਨੇ ਟਰਾਲੇ ਦੇ ਟਾਇਰ ਲੰਘ ਗਏ।
ਜੀ। ਜੀ। ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ ਬੇਟਾ ਹੀ ਇਹਨਾਂ ਦਾ।
ਜੀ। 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 ਜੀ।
ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਲੈਣ ਜਾ ਰਹੇ ਸੀ।
ਹਾਂਜੀ। ਅੱਛਾ ਜੀ।
ਘਰ ਵਿਆਹ ਹੋਣ ਲੱਗੇ।
ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹਨਾਂ ਡੈਥ ਹੋਈ ਹੈ?
ਦੋ ਜਣੇ ਸੀਗੇ ਇਹਨਾਂ ਦੇ, ਤਿੰਨ ਜਣੇ ਸੀਗੇ। ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਜੀਜਾ ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ।
ਜੀ।
ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ।
ਅੱਛਾ ਜੀ।
ਤਾਂ ਕਰਕੇ ਉਹਨਾਂ ਦਾ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ।
ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਨਿਕਲੇ, ਉੱਪਰ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ
ਜੀ।
ਤੇ ਸਰ, ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਗਏ ਨੇ। ਨਹੀਂ, ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ ਲੌਕ ਕਰਕੇ ਦੌੜ ਗਿਆ।
ਅੱਛਾ ਜੀ।
ਹਾਂਜੀ, ਟਰਾਲਾ ਕਬਜ਼ੇ 'ਚ ਆ।
ਸਰ, ਗੱਡੀ ਨੰਬਰ ਦੱਸ ਸਕਦੇ ਹੋ ਟਰਾਲੇ ਦਾ?
ਟਰਾਲਾ ਹੈਗਾ PB 33E, ਨਹੀਂ, ਮੋਟਰਸਾਈਕਲ ਦਾ ਨੰਬਰ PB 33E 2186, ਜਿਹੜੇ ਦੇ ਸਵਾਰ ਸੀਗੇ।
ਠੀਕ ਹੈ ਸਰ।
ਤੇ ਟਰਾਲੇ ਦਾ ਨੰਬਰ ਹੈਗਾ PB 03AJ 9057, Tata ਦਾ ਟਰਾਲਾ।
ਕੋਈ ਸੀਸੀਟੀਵੀ ਵਗੈਰਾ ਕੋਈ ਖੰਗਾਲੀ ਗਈ ਸਰ? ਸੀਸੀਟੀਵੀ ਫੁਟੇਜ?
ਲਵਲੀ ਦੇ ਲਾਗੇ ਘੇਰਿਆ ਉਹਨੂੰ ਜਾ ਕੇ।
ਅੱਛਾ ਜੀ।
ਹਾਂਜੀ, ਲਵਲੀ ਸਵੀਟ ਦੇ ਲਾਗੇ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ ਜੀ?
ਕਿੰਨੇ ਕੁ ਵਜੇ ਐਕਸੀਡੈਂਟ?
ਤੇ ਐਸਟੀਮੇਟ 6:30 ਵਜੇ ਦਾ ਵਾਕਿਆ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ।
ਸਰ, ਕਿਹੜੀ ਜਗ੍ਹਾ ਦਾ ਸੀਗਾ ਇਹ?
ਇਹ ਟੀ ਪੁਆਇੰਟ ਬਣਦਾ ਜੀ, link road T point, Abadpura, Jalandhar.
Sir, ਕਿਹੜਾ ਥਾਣਾ ਕਿਹੜਾ ਪੈਂਦਾ ਆਪਣਾ?
ਥਾਣਾ ਭਾਰਗੋ ਕੈਂਪ।
ਠੀਕ।
ਕੀ ਨਾਮ ਕੀ ਅੰਕਲ ਤੁਹਾਡਾ?
ਕੀ ਨਾਂ ਕੀ ਜੀ ਤੁਹਾਡਾ?
ਹਾਂਜੀ, ਮਹਿੰਦਰ ਸਿੰਘ ਆ ਜੀ ਮੇਰਾ ਨਾਮ।
ਹਾਂਜੀ।
ਤੇ ਕੀ ਗੱਲ ਕੀ ਹੋਈ ਸਵੇਰੇ ਅੱਜ?
ਸਬਜ਼ੀ ਲੈਣ ਜਾਂਦੇ ਸੀਗੇ, ਲੜਕੀ ਦੀ ਸ਼ਾਦੀ ਸੀਗੀ।
ਅੱਛਾ ਜੀ।
ਟਰਾਲਾ ਸਾਨੂੰ ਉਹ ਉੱਥੇ ਮੈਨੂੰ ਟੱਕਰਿਆ ਇਹ।
ਅੱਛਾ ਜੀ।
ਜਿੱਥੇ ਉਹ ਗੱਡੀ ਖੜੀ ਆ ਨਾ, ਉੱਥੋਂ ਮੈਂ ਟਰਾਲਾ ਗਾਂਹ ਲੰਘ ਗਿਆ, ਟਰਾਲਾ ਪਾਰ ਕਰ ਗਿਆ।
ਹਾਂਜੀ। ਅੱਛਾ ਜੀ।
ਤੇ ਇਹ ਮੇਰੇ ਤੋਂ ਵੀ ਪਿੱਛੇ ਆਉਣ ਡਏ।
ਜੀ।
ਹਾਂਜੀ, ਟਰਾਲਾ ਇੱਥੇ ਆ ਕੇ ਜਿੱਥੇ ਆ ਬੁੜੀਆਂ ਖੜੀਆਂ, ਇੱਥੇ ਹੌਲੀ ਸੀਗਾ ਟਰਾਲਾ ਮੇਰੇ ਕੋਲ।
ਜੀ।
ਹਾਂਜੀ।